ਇਹ ਭਗਵਦ ਗੀਤਾ ਕਿੱਥੇ, ਕਿਹੜੇ ਇਲਾਕੇ 'ਚ ਹੋ ਰਹੀ ਹੈ?
ਇਹ ਮਹਾਰਾਣਾ ਪ੍ਰਤਾਪ ਨਗਰ ਟਿੱਬਾ ਰੋਡ 'ਚ ਹੋ ਰਹੀ ਹੈ ਜੀ।
ਕਿੰਨੇ ਤੋਂ ਕਿੰਨੇ ਹੋ ਰਹੀ ਹੈ?
ਇਹ ਰੋਜ਼ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਭਗਵਦ ਗੀਤਾ ਦਾ ਪਾਠ ਹੁੰਦਾ ਜੀ। ਰੋਜ਼ ਸਵੇਰੇ 10 ਵਜੇ ਤੋਂ ਲੈ ਕੇ 12 ਵਜੇ ਤੱਕ ਇੱਥੇ ਹਵਨ ਹੁੰਦਾ ਸਾਡੇ।
ਤੇ ਜਿਹੜੀ ਕਲਸ਼ ਯਾਤਰਾ, ਉਹ ਕਿੰਨੀ ਤਰੀਕ ਨੂੰ ਕੱਢੀ ਗਈ?
ਕਲਸ਼ ਯਾਤਰਾ 1 ਤਰੀਕ ਨੂੰ ਕੱਢੀ ਗਈ ਸੀ। ਉਹਦੇ ਵਿੱਚ 51 ਕਲਸ਼ ਲੈ ਕੇ ਅਸੀਂ ਪੂਰੇ ਏਰੀਆ ਦੇ ਵਿੱਚ ਯਾਤਰਾ ਕੱਢੀ ਸੀ।
ਤੇ ਕਿੰਨੇ ਨੌਜਵਾਨ ਪੀੜ੍ਹੀ ਨਾਲ ਜੁੜੀ ਹੈ?
ਨੌਜਵਾਨ ਜਿਹੜੀ ਸਾਡਾ ਆਪਣਾ ਕਲੱਬ ਹੀ ਸਾਡਾ ਘੱਟੋ ਘੱਟ 50-60 ਮੁੰਡਿਆਂ ਦਾ ਹੈਗਾ ਜੀ। ਬਹੁਤ ਸਪੋਰਟਿਵ ਹੈਗੇ ਭਰਾ ਸਾਡੇ ਸਾਰੇ, ਬਹੁਤ ਯੋਗਦਾਨ ਦੇ ਰਹੇ ਨੇ।
ਕਿਹੜੇ ਕਿਹੜੇ ਉਪਰਾਲੇ ਹੋਰ ਕੀਤੇ ਜਾਂਦੇ ਤੁਹਾਡੀ ਸੰਸਥਾ ਵੱਲੋਂ?
ਸਾਡੇ ਵੱਲੋਂ ਜਾਗਰਣ ਕਰਾਇਆ ਜਾਂਦਾ ਜੀ। ਕੋਈ ਵੀ ਲੰਗਰ ਦੀ ਸੇਵਾ ਹੋਵੇ, ਕੋਈ ਵੀ ਉਪਰਾਲਾ ਹੋਵੇ, ਸਾਰੇ ਮਿਲ ਕੇ ਭਰਾ ਸਾਰੇ ਕਰਦੇ ਜੀ।
ਕਿੱਦਾਂ ਦਾ ਉਪਰਾਲਾ ਦੇਖਣ ਨੂੰ ਮਿਲ ਰਿਹਾ?
ਇਹ ਬਹੁਤ ਵਧੀਆ ਲੱਗ ਰਿਹਾ ਜੀ। ਸਾਰਾ ਮੁਹੱਲਾ ਇਕੱਠਾ ਹੋਇਆ ਹੋਇਆ ਜੀ। ਸਾਰੇ ਮੁੰਡੇ ਟਾਈਮ ਦੇ ਰਹੇ ਜੀ ਤੇ ਬੱਚੇ ਵੀ ਬਹੁਤ ਨਾਲ ਸਹਿਯੋਗ ਕਰ ਰਹੇ ਜੀ। ਬਹੁਤ ਅੱਛਾ ਲੱਗ ਰਿਹਾ ਜੀ। ਇੱਕ ਧਰਮ ਨੂੰ ਲੈ ਕੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਰਹੇ ਜੀ ਤੇ ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ ਜੀ।
ਤੇ ਕਿੰਨੇ ਯੁਵਾ ਪੀੜ੍ਹੀ ਜੁੜੇ ਹੋਏ ਨੇ?
ਸਾਡੇ ਨਾਲ ਘੱਟੋ ਘੱਟ 60-70 ਯੁਵਾ ਪੀੜ੍ਹੀ ਹੈਗੇ ਨੇ। ਮਹੱਲੇ 'ਚ 400-500 ਬੰਦਾ ਆਉਂਦਾ ਜੀ ਹਰ ਰੋਜ਼।
ਆਈ ਹੋਈ ਸੰਗਤ ਨੂੰ ਕੀ ਕਹੋਗੇ?
ਆਈ ਹੋਈ ਸੰਗਤ ਦਾ ਪੂਰਾ ਪਿਆਰ ਮਿਲ ਰਿਹਾ ਜੀ। ਆਈ ਹੋਈ ਸੰਗਤ ਨੂੰ ਇਹ ਵੀ ਇਹਨਾਂ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ ਜੀ।
ਬੜਾ ਖੁਸ਼ੀ ਵਾਲਾ ਦਿਨ ਕਹਿ ਸਕਦੇ ਹਾਂ। ਮਾਂ ਚਿੰਤਪੁਰਨੀ ਕਲੱਬ ਦੇ ਸਾਰੇ ਨੌਜਵਾਨ ਵੀਰਾਂ ਨੇ ਹਮੇਸ਼ਾ ਅੱਗੇ ਹਰ ਸਾਲ ਜਾਗਰਣ ਕਰਾਉਂਦੇ ਨੇ ਤੇ ਅੱਜ ਜਿਹੜੀ ਭਗਵਤ ਕਥਾ ਰੱਖੀ ਆ, ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਸਾਰੀਆਂ ਸੰਗਤਾਂ ਨੂੰ ਇਕੱਠਿਆਂ ਕਰਕੇ ਦਵਾਇਆ ਵਾ ਤੇ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ, ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਵਾਂ।
ਤੇ ਜਿਹੜੇ ਆਪਾਂ ਅੱਜ ਪੋਲੂਸ਼ਨ ਵਧਿਆ, ਉਹਦੇ ਵਾਸਤੇ ਵੱਧ ਤੋਂ ਵੱਧ ਦਰਖਤ ਲਾਈਏ, ਤਾਂ ਕਿ ਜਿੱਥੇ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਖੁਰਾਕ ਦਿੰਦੇ ਹਾਂ, ਉੱਥੇ ਵਧੀਆ ਸਾਫ਼ ਸੁਥਰੀ ਆਕਸੀਜਨ ਵੀ ਮਿਲ ਸਕੇ ਉਹਨਾਂ ਨੂੰ, ਤਾਂ ਉਹ ਬਿਮਾਰੀਆਂ ਤੋਂ ਬਚ ਸਕਣ। ਔਰ ਹਮੇਸ਼ਾ ਇਹ ਛੋਟੇ ਸਾਰੇ ਵੀਰਾਂ ਦਾ, ਮਹਾਰਾਣਾ ਪ੍ਰਤਾਪ ਨਗਰ ਦੇ ਵੀਰਾਂ ਦਾ, ਮੋਤੀ ਨਗਰ, ਮੋਤੀ ਬਾਗ ਦੇ ਤੇ ਆਸੇ-ਪਾਸੇ ਜਿੰਨੇ ਵੀ ਸਾਰੇ ਵਿਧਾਨ ਸਭਾ ਹਲਕਾ ਪੂਰਬੀ ਦੇ ਜਿੰਨੇ ਵੀ ਸਾਥੀ ਨੇ, ਹਮੇਸ਼ਾ ਇਹਨਾਂ ਦਾ ਆਸ਼ੀਰਵਾਦ ਰਿਹਾ। ਤੇ ਔਰ ਮੇਰੀ ਵੀ ਸੋਚ ਹਮੇਸ਼ਾ ਰਹੀ ਆ ਤੇ ਜੋ ਇਹਨਾਂ ਦਾ ਆਸ਼ੀਰਵਾਦ ਮਿਲਿਆ ਤੇ ਉਹ ਮੈਂ ਸੂਦ ਸਮੇਤ ਮਤਲਬ ਕਿ ਇਹਨਾਂ ਨੂੰ ਮੋੜ ਕੇ ਦੇਵਾਂ ਤੇ ਇਸ ਇਲਾਕੇ ਨੂੰ ਵਧੀਆ ਬਣਾਵਾਂ। ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਇਹਨਾਂ ਨੇ ਬਣਾਈ ਹੈ ਤੇ ਮੈਨੂੰ ਵੀ ਐਮਐਲਏ ਬਣਾਇਆ ਤੇ ਮੇਰੇ ਵੀ ਪੂਰੀ ਸੋਚ ਹੈ ਇਸ ਇਲਾਕੇ ਨੂੰ ਵਧੀਆ ਬਣਾ ਕੇ, ਸੁੰਦਰ ਬਣਾ ਕੇ, ਤਾਂ ਕਿ ਜੋ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ, ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਤੇ ਉਸ ਰੰਗਲੇ ਪੰਜਾਬ ਦਾ ਅਸੀਂ ਵੀ ਵਿਧਾਨ ਸਭਾ ਹਲਕਾ ਪੂਰਬੀ ਨੂੰ ਹਿੱਸਾ ਬਣਾਈਏ।
ਤੁਸੀਂ ਦੇਖਦੇ ਹੋ The Chirag News। ਇਸ ਸਮੇਂ ਅਸੀਂ ਮਹਾਰਾਣਾ ਪ੍ਰਤਾਪ ਨਗਰ ਹਲਕਾ ਪੂਰਬੀ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਸ਼੍ਰੀ ਭਾਗਵਤ ਕਥਾ ਬੜੀ ਸ਼ਰਧਾ ਭਾਵਨਾ ਦੇ ਨਾਲ ਚਿੰਤਪੁਰਨੀ ਕਲੱਬ ਵੱਲੋਂ ਕਰਵਾਈ ਜਾ ਰਹੀ ਆ, ਜਿੱਥੇ ਜੋ ਕਥਾਵਾਚਕ ਹੈ ਸ਼੍ਰੀ ਬਲਰਾਮ ਜੀ ਵਰਿੰਦਾਵਨ ਤੋਂ ਇੱਥੇ ਕਥਾਵਾਚਕ ਜੋ ਕਥਾ ਕਰ ਰਹੇ ਆ। ਤੇ ਦੇਖ ਸਕਦੇ ਹੋ ਰਸ਼ ਕਿਸ ਤਰ੍ਹਾਂ ਸੰਗਤ ਜੋ ਇਸ ਕਥਾ ਦਾ ਆਨੰਦ ਲੈ ਰਹੀ ਹੈ। ਤੇ ਜਿੱਥੇ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਇੱਥੇ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਚਿੰਤਪੁਰਨੀ ਕਲੱਬ ਦੇ ਮੈਂਬਰ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਇਹ ਉਪਰਾਲਾ ਹੈਗਾ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਤੇ ਕਲਸ਼ ਯਾਤਰਾ ਕਦੋਂ ਕੱਢੀ ਗਈ ਸੀ? ਆਓ ਗੱਲਬਾਤ ਕਰਦੇ ਆ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨਾਲ ਤੇ ਮੈਂਬਰਾਂ ਨਾਲ। ਆਓ ਗੱਲਬਾਤ ਕਰਦੇ ਆ।
ਜੈ ਮਾਂ ਚਿੰਤਪੁਰਨੀ ਕਲੱਬ ਹੈ ਜੀ।
ਇਹ ਭਗਵਤ ਗੀਤਾ ਕਿੱਥੇ, ਕਿਹੜੇ ਇਲਾਕੇ 'ਚ ਹੋ ਰਹੀ ਹੈ?
ਇਹ ਮਹਾਰਾਣਾ ਪ੍ਰਤਾਪ ਨਗਰ ਟਿੱਬਾ ਰੋਡ 'ਚ ਹੋ ਰਹੀ ਹੈ ਜੀ।
ਕਿੰਨੇ ਤੋਂ ਕਿੰਨੇ ਹੋ ਰਹੀ ਹੈ ਜੀ?
ਇਹ ਰੋਜ਼ ਸ਼ਾਮ ਨੂੰ 6 ਵਜੇ ਤੋਂ ਲੈ ਕੇ 10 ਵਜੇ ਤੱਕ ਭਗਵਦ ਗੀਤਾ ਦਾ ਪਾਠ ਹੁੰਦਾ ਜੀ। ਰੋਜ਼ ਸਵੇਰੇ 10 ਵਜੇ ਤੋਂ ਲੈ ਕੇ 12 ਵਜੇ ਤੱਕ ਇੱਥੇ ਹਵਨ ਹੁੰਦਾ ਸਾਡੇ ਇੱਥੇ।
ਕਿੰਨੇ ਦਿਨ ਚੱਲੇਗਾ ਇਹ?
ਇਹ 8 ਦਿਨ ਚੱਲੇਗਾ ਜੀ ਪੂਰੇ।
ਤੇ ਜਿਹੜੀ ਕਲਸ਼ ਯਾਤਰਾ, ਉਹ ਕਿੰਨੀ ਤਰੀਕ ਨੂੰ ਕੱਢੀ ਜਾਏਗੀ?
ਕਲਸ਼ ਯਾਤਰਾ 1 ਤਰੀਕ ਨੂੰ ਕੱਢੀ ਗਈ ਸੀ। ਉਹਦੇ ਵਿੱਚ 51 ਕਲਸ਼ ਲੈ ਕੇ ਅਸੀਂ ਪੂਰੇ ਏਰੀਆ ਦੇ ਵਿੱਚ ਯਾਤਰਾ ਕੱਢੀ ਸੀ।
ਹੁਣ ਜਿਹੜੀ ਕਲਸ਼ ਯਾਤਰਾ ਹੁਣ ਕਦੋਂ ਕੱਢੀ ਜਾ ਰਹੀ ਹੈ?
ਇਹ ਫਸਟ ਹੀ ਹੁੰਦੀ ਹੈ ਜੀ, ਉਸ ਤੋਂ ਬਾਅਦ ਨਹੀਂ ਹੁੰਦੀ ਹੈ।
ਤੇ ਕਿੰਨੇ ਨੌਜਵਾਨ ਪੀੜ੍ਹੀ ਨਾਲ ਜੁੜੀ ਹੈ?
ਨੌਜਵਾਨ ਜਿਹੜੀ ਸਾਡਾ ਆਪਣਾ ਕਲੱਬ ਹੀ ਸਾਡਾ ਘੱਟੋ ਘੱਟ 50-60 ਮੁੰਡਿਆਂ ਦਾ ਹੈਗਾ ਜੀ। ਬਹੁਤ ਸਪੋਰਟਿਵ ਹੈਗੇ ਭਰਾ ਸਾਡੇ ਸਾਰੇ, ਬਹੁਤ ਯੋਗਦਾਨ ਦੇ ਰਹੇ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ?
ਅੰਕਿਤ ਨਾਮ ਹੈ ਸਰ ਮੇਰਾ।
ਕਿਸ ਤਰ੍ਹਾਂ ਦੇਖ ਰਹੇ ਹੋ, ਇਹ ਉਪਰਾਲੇ ਹੋ ਰਹੇ ਆ ਤੁਹਾਡੇ ਇਲਾਕੇ ਦੇ ਵਿੱਚ?
ਬਹੁਤ ਵਧੀਆ ਲੱਗ ਰਿਹਾ ਜੀ।
ਸਾਰੇ ਭਰਾ ਮਹੱਲੇ ਵਾਲੇ ਕਿੱਦਾਂ ਦਾ ਸਾਥ ਮਿਲ ਰਿਹਾ?
ਪੂਰਾ ਸਾਥ ਦੇ ਰਹੇ ਮੁਹੱਲੇ ਵਾਲੇ ਵੱਧ ਚੜ੍ਹ ਕੇ ਜੀ।
ਕਿੰਨਾ ਇਕੱਠ ਦੇਖਣ ਨੂੰ ਮਿਲ ਰਿਹਾ ਤੁਹਾਡੇ?
ਰੋਜ਼ ਹੀ 400-500 ਬੰਦੇ ਦਾ ਇਕੱਠ ਹੁੰਦਾ ਜੀ ਇੱਥੇ।
ਤੇ ਕਿਹੜੇ ਕਿਹੜੇ ਉਪਰਾਲੇ ਹੋਰ ਕੀਤੇ ਜਾਂਦੇ ਤੁਹਾਡੀ ਸੰਸਥਾ ਵੱਲੋਂ?
ਸਾਡੇ ਵੱਲੋਂ ਜਾਗਰਣ ਕਰਾਇਆ ਜਾਂਦਾ ਜੀ, ਕੋਈ ਵੀ ਲੰਗਰ ਦੀ ਸੇਵਾ ਹੋਵੇ, ਕੋਈ ਵੀ ਉਪਰਾਲਾ ਹੋਵੇ, ਸਾਰੇ ਮਿਲ ਕੇ ਭਰਾ ਸਾਰੇ ਕਰਦੇ ਆ ਜੀ।
ਆਉਣ ਵਾਲੇ ਟਾਈਮ 'ਚ ਸਾਡੀ ਹੋਰ ਵੀ ਕੋਸ਼ਿਸ਼ ਰਹੇਗੀ। ਅਸੀਂ ਸਾਡੇ ਕਲੱਬ ਵੱਲੋਂ ਵੈਸੇ ਇੱਕ ਵਾਰਸ਼ਿਕ ਜਾਗਰਣ ਵੀ ਕਰਵਾਇਆ ਜਾਂਦਾ ਔਰ ਅਸੀਂ ਭਗਵਦ ਗੀਤਾ ਦਾ ਪਹਿਲਾ ਪਾਠ ਕਰਵਾਇਆ ਔਰ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ 'ਚ ਅਸੀਂ ਪਾਠ ਵੀ ਕੰਟੀਨਿਊ ਕਰੀਏ। ਹੋਰ ਵੀ ਅਸੀਂ ਇਸ ਤੋਂ ਇਲਾਵਾ ਬਣਾ ਰਹੇ ਹਾਂ ਕਿ ਅਸੀਂ ਇਸ ਤੋਂ ਇਲਾਵਾ ਹੋਰ ਵੀ ਧਾਰਮਿਕ ਕੰਮ ਕਰਦੇ ਰਹੀਏ ਮੁਹੱਲੇ ਵਾਸਤੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਵਰਿੰਦਰ ਚੌਧਰੀ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜੀ ਅੱਜ ਬਲਰਾਮ ਜੀ ਵਰਿੰਦਾਵਨ ਤੋਂ ਇੱਥੇ ਆਏ ਆ, ਭਗਵਦ ਗੀਤਾ ਕਰ ਰਹੇ ਆ, ਕਿੱਦਾਂ ਦਾ ਉਪਰਾਲਾ ਦੇਖਣ ਨੂੰ ਮਿਲ ਰਿਹਾ?
ਇਹ ਬਹੁਤ ਵਧੀਆ ਲੱਗ ਰਿਹਾ ਜੀ। ਸਾਰਾ ਮੁਹੱਲਾ ਇਕੱਠਾ ਹੋਇਆ ਹੋਇਆ ਜੀ। ਸਾਰੇ ਮੁੰਡੇ ਟਾਈਮ ਦੇ ਰਹੇ ਜੀ ਅਤੇ ਬੱਚੇ ਵੀ ਬਹੁਤ ਨਾਲ ਸਹਿਯੋਗ ਕਰ ਰਹੇ ਜੀ। ਬਹੁਤ ਅੱਛਾ ਲੱਗ ਰਿਹਾ ਜੀ। ਇੱਕ ਧਰਮ ਨੂੰ ਲੈ ਕੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਰਹੇ ਜੀ ਅਤੇ ਅਸੀਂ ਬਹੁਤ ਵਧੀਆ ਫੀਲ ਕਰ ਰਹੇ ਹਾਂ ਜੀ।
ਜੀ ਟਾਈਮ ਹੈ, ਕਾਫੀ ਬਿਜੀ ਟਾਈਮ ਹੋਣਾ, ਉਹਦੇ ਬਿਜੀ ਟਾਈਮ ਕੱਢਣਾ ਬੜਾ ਮੁਸ਼ਕਿਲ ਅੱਜ ਦੇ ਦਿਨ ਵਿੱਚ। ਅੱਜ ਲਗਾਤਾਰ 5 ਘੰਟੇ ਦੀ ਭਗਵਦ ਗੀਤਾ ਹੁੰਦੀ ਹੈ, ਕਿਸ ਤਰ੍ਹਾਂ ਦਾ ਜੋ ਉਪਰਾਲਾ ਦੇਖ ਰਹੇ ਹੋ?
ਭਾਜੀ, ਬਹੁਤ ਵਧੀਆ ਉਪਰਾਲਾ ਦਿਖ ਰਿਹਾ ਜੀ। ਇਹ ਤਨ ਮਨ ਧਨ ਦੇ ਨਾਲ ਸਾਰੇ ਸਹਿਯੋਗ ਕਰ ਰਹੇ ਨੇ ਔਰ ਸਾਰੇ ਆਪਣਾ ਟਾਈਮ, ਕੀਮਤੀ ਸਮੇਂ ਕੱਢ ਕੇ ਆ ਰਹੇ ਨੇ।
ਤੇ ਕਿੰਨੇ ਯੁਵਾ ਪੀੜ੍ਹੀ ਜੁੜੇ ਹੋਏ ਨੇ?
ਸਾਡੇ ਨਾਲ ਘੱਟੋ ਘੱਟ 60-70 ਯੁਵਾ ਪੀੜ੍ਹੀ ਹੈਗੇ ਨੇ, ਮਹੱਲੇ ਦੇ 400-500 ਬੰਦਾ ਆਉਂਦਾ ਜੀ ਹਰ ਰੋਜ਼।
ਆਈਏ ਸੰਗਤ ਨੂੰ ਕੀ ਕਹੋਗੇ?
ਆਈ ਹੋਈ ਸੰਗਤ ਦਾ ਪੂਰਾ ਪਿਆਰ ਮਿਲ ਰਿਹਾ ਜੀ। ਆਈ ਹੋਈ ਸੰਗਤ ਨੂੰ ਇਹ ਵੀ ਇਹਨਾਂ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ ਜੀ।
ਤੇ ਜਿਹੜੀ ਕਿੰਨੇ ਤੋਂ ਕਿੰਨੇ ਹੁਣ ਟਾਈਮ ਹੈ?
6 ਤੋਂ 10 ਵਜੇ ਤੱਕ ਭਗਵਦ ਗੀਤਾ ਹੁੰਦੀ ਹੈ ਜੀ।
ਉਸ ਤੋਂ ਬਾਅਦ ਕਿਹੜਾ ਉਪਰਾਲਾ ਕੀਤਾ ਜਾਂਦਾ ਲਾਸਟ?
ਲਾਸਟ ਵਿੱਚ ਲੰਗਰ ਚੱਲਦਾ ਜੀ।
ਅੱਛਾ, ਲੰਗਰ ਚੱਲਦਾ।
ਹਾਂਜੀ।
ਪੂਰਾ ਅਰੇਂਜ ਕੀਤਾ ਗਿਆ ਪਰਿਵਾਰ?
ਹਾਂਜੀ, ਹਾਂਜੀ।
ਨੌਜਵਾਨ ਪੀੜ੍ਹੀ ਨੂੰ ਕੀ ਕਹੋਗੇ ਲਾਸਟ 'ਚ ਮੈਸੇਜ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗੇ ਜੀ, ਨਸ਼ੇ ਤਿਆਗੋ ਤੇ ਧਰਮ ਵੱਲ ਆਪਣਾ ਧਿਆਨ ਦਿਓ ਤੇ ਬੱਚਿਆਂ ਨੂੰ ਮੋਬਾਈਲ ਛੱਡ ਕੇ ਧਰਮ ਵੱਲ ਧਿਆਨ ਦੇਣਾ ਚਾਹੀਦਾ ਜੀ। ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸਾਡੇ ਉਮਰ ਦੇ ਲੋਕ ਹੈਗੇ, ਉਹਨਾਂ ਨੂੰ ਵੀ ਵੱਧ ਚੜ੍ਹ ਕੇ ਧਰਮ ਲਈ ਕੰਮ ਕਰਨਾ ਚਾਹੀਦਾ।
ਠੀਕ ਹੈ। ਪ੍ਰਤਾਪ ਨਗਰ ਦੇ ਵਿੱਚ ਭਾਗਵਤ ਕਥਾ ਹੋ ਰਹੀ ਹੈ, ਕਿਸ ਤਰ੍ਹਾਂ ਲੱਗ ਰਿਹਾ ਹੈ, ਵੀਰਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਅੱਜ ਬੜਾ ਖੁਸ਼ੀ ਵਾਲਾ ਦਿਨ ਕਹਿ ਸਕਦੇ ਹਾਂ। ਮਾਂ ਚਿੰਤਪੁਰਨੀ ਕਲੱਬ ਦੇ ਸਾਰੇ ਨੌਜਵਾਨ ਵੀਰਾਂ ਨੇ ਹਮੇਸ਼ਾ ਅੱਗੇ ਹਰ ਸਾਲ ਜਾਗਰਣ ਕਰਾਉਂਦੇ ਨੇ ਤੇ ਅੱਜ ਜਿਹੜੀ ਭਗਵਤ ਕਥਾ ਰੱਖੀ ਆ, ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਸਾਰੀਆਂ ਸੰਗਤਾਂ ਨੂੰ ਇਕੱਠਿਆਂ ਕਰਕੇ ਦਵਾਇਆ ਵਾ ਤੇ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ। ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਵਾਂ ਕਿ ਨੌਜਵਾਨ ਵੀਰ ਅੱਜ ਸਮਾਜ ਦੇ ਕੰਮ 'ਚ ਲੱਗੇ ਹੋਏ ਨੇ, ਸਮਾਜ ਦੀ ਭਲਾਈ 'ਚ ਲੱਗੇ ਹੋਏ ਨੇ, ਧਾਰਮਿਕ ਕੰਮਾਂ 'ਚ ਲੱਗੇ ਹੋਏ ਨੇ। ਸ਼੍ਰੀ ਕ੍ਰਿਸ਼ਨ ਜੀ ਅੱਗੇ, ਭਗਵਾਨ ਕ੍ਰਿਸ਼ਨ ਜੀ ਅੱਗੇ ਇਹੀ ਅਰਦਾਸ ਕਰਦਾ, ਭਗਵਾਨ ਕ੍ਰਿਸ਼ਨ ਜੀ ਇਹਨਾਂ ਨੌਜਵਾਨਾਂ ਨੂੰ ਤੰਦਰੁਸਤੀ ਬਖਸ਼ਣ, ਕਿਉਂਕਿ ਹੈਲਥ is wealth. ਤੰਦਰੁਸਤੀ ਬਖਸ਼ਣ ਤਾਂ ਕਿ ਇਸ ਤਰ੍ਹਾਂ ਹੀ ਨੌਜਵਾਨ ਇਕੱਠੇ ਹੋ ਕੇ ਔਰ ਇਸ ਤਰ੍ਹਾਂ ਦੇ ਧਾਰਮਿਕ ਕੰਮ, ਸਮਾਜਿਕ ਕੰਮ ਕਰਨ, ਲੋੜਵੰਦਾਂ ਦੀ ਮਦਦ ਕਰਨ। ਤੇ ਵੱਧ ਤੋਂ ਵੱਧ ਮੈਂ ਜ਼ਰੂਰ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਤੇ ਜਿਹੜੇ ਆਪਾਂ ਅੱਜ ਪੋਲੂਸ਼ਨ ਵਧਿਆ, ਉਹਦੇ ਵਾਸਤੇ ਵੱਧ ਤੋਂ ਵੱਧ ਦਰਖਤ ਲਾਈਏ, ਤਾਂ ਕਿ ਜਿੱਥੇ ਆਪਾਂ ਆਪਣੇ ਬੱਚਿਆਂ ਨੂੰ ਵਧੀਆ ਖੁਰਾਕ ਦਿੰਦੇ ਹਾਂ, ਉੱਥੇ ਵਧੀਆ ਸਾਫ਼ ਸੁਥਰੀ ਆਕਸੀਜਨ ਵੀ ਮਿਲ ਸਕੇ ਉਹਨਾਂ ਨੂੰ, ਤਾਂ ਉਹ ਬਿਮਾਰੀਆਂ ਤੋਂ ਬਚ ਸਕਣ। ਔਰ ਹਮੇਸ਼ਾ ਇਹ ਛੋਟੇ ਸਾਰੇ ਵੀਰਾਂ ਦਾ, ਮਹਾਰਾਣਾ ਪ੍ਰਤਾਪ ਨਗਰ ਦੇ ਵੀਰਾਂ ਦਾ, ਮੋਤੀ ਨਗਰ, ਮੋਤੀ ਬਾਗ ਦੇ ਤੇ ਆਸੇ-ਪਾਸੇ ਜਿੰਨੇ ਵੀ ਸਾਰੇ ਵਿਧਾਨ ਸਭਾ ਹਲਕਾ ਪੂਰਬੀ ਦੇ ਜਿੰਨੇ ਵੀ ਸਾਥੀ ਨੇ, ਹਮੇਸ਼ਾ ਇਹਨਾਂ ਦਾ ਆਸ਼ੀਰਵਾਦ ਰਿਹਾ ਤੇ ਔਰ ਮੇਰੀ ਵੀ ਸੋਚ ਹਮੇਸ਼ਾ ਰਹੀ ਆ ਤੇ ਜੋ ਇਹਨਾਂ ਦਾ ਆਸ਼ੀਰਵਾਦ ਮਿਲਿਆ ਤੇ ਉਹ ਮੈਂ ਸੂਦ ਸਮੇਤ ਮਤਲਬ ਕਿ ਇਹਨਾਂ ਨੂੰ ਮੋੜ ਕੇ ਦੇਵਾਂ ਤੇ ਇਸ ਇਲਾਕੇ ਨੂੰ ਵਧੀਆ ਬਣਾਵਾਂ। ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਇਹਨਾਂ ਨੇ ਬਣਾਈ ਹੈ ਤੇ ਮੈਨੂੰ ਵੀ ਐਮਐਲਏ ਬਣਾਇਆ ਤੇ ਮੇਰੇ ਵੀ ਪੂਰੀ ਸੋਚ ਹੈ ਇਸ ਇਲਾਕੇ ਨੂੰ ਵਧੀਆ ਬਣਾ ਕੇ, ਸੁੰਦਰ ਬਣਾ ਕੇ ਤਾਂ ਕਿ ਜੋ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ, ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਤੇ ਉਸ ਰੰਗਲੇ ਪੰਜਾਬ ਦਾ ਅਸੀਂ ਵੀ ਵਿਧਾਨ ਸਭਾ ਹਲਕਾ ਪੂਰਬੀ ਨੂੰ ਹਿੱਸਾ ਬਣਾਈਏ ਤੇ ਇਸ ਇਲਾਕੇ ਦੇ ਵਿੱਚ ਜਿਵੇਂ ਸਕੂਲ ਆਫ ਐਮੀਨੈਂਸ ਬਣਿਆ, ਹੋਰ ਸਕੂਲ ਬਣਾਉਣ ਜਾ ਰਹੇ ਆ, ਉਹ ਵੀ ਬਣਨ। ਤਰ ਭਗਵਾਨ ਕ੍ਰਿਸ਼ਨ ਜੀ ਕਿਰਪਾ ਕਰਨ ਤਾਂ ਕਿ ਹੋਰ ਆਮ ਆਦਮੀ ਕਲੀਨਿਕ ਬਣਾ ਸਕੀਏ, ਹੋਰ ਅਸੀਂ ਹਸਪੀਟਲ ਬਣਾ ਸਕੀਏ, ਇਸ ਇਲਾਕੇ ਨੂੰ ਵਧੀਆ ਸੁੰਦਰ ਬਣਾ ਸਕੀਏ।
ਜਿਹੜੇ ਨੌਜਵਾਨ ਵੀਰ ਹੈ ਜਿਹੜੇ ਭਟਕੇ ਹੋਏ ਆ, ਨਸ਼ਿਆਂ ਵੱਲ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹੋਗੇ ਨੌਜਵਾਨਾਂ ਨੂੰ?
ਮੈਂ ਬਹੁਤ ਸੂਝਵਾਨ ਨੇ ਸਾਡੇ, ਵੈਸੇ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਲੋਕ ਬਹੁਤ ਸੂਝਵਾਨ, ਬਹੁਤ ਅਣਖੀ, ਬਹੁਤ ਕਹਿ ਸਕਦੇ ਹਾਂ ਮਿਹਨਤੀ ਨੇ। ਔਰ ਜਿਹੜੇ ਵੀ ਅੱਜ ਮਤਲਬ ਕਿ ਐਸੇ ਨੌਜਵਾਨ ਨੇ ਜਿਹੜੇ ਕੁਛ ਆਪਣੇ ਲਾਈਨ ਤੋਂ ਭਟਕ ਗਏ ਨੇ, ਨਸ਼ੇ 'ਚ ਲੱਗ ਗਏ ਨੇ, ਤੇ ਉਹਨਾਂ ਨੂੰ ਮੈਂ ਬੇਨਤੀ ਕਰ ਦੂੰਗਾ ਤੇ ਆਪਣੀ ਸਿਹਤ ਨੂੰ ਬਚਾਈਏ, ਕਿਉਂਕਿ ਹੈਲਥ 'ਚ ਵੈਲਥ। ਤੇ ਔਰ ਇਹਨਾਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਸਾਰਿਆਂ ਨੂੰ, ਔਰ ਉਹ ਨੌਜਵਾਨਾਂ ਨੂੰ ਆਪਾਂ ਬਚਾਈਏ ਜਿਹੜੇ ਕਿਸੇ ਗਲਤ ਰਸਤੇ ਪੈ ਗਏ ਨੇ, ਤਾਂ ਕਿ ਕਿਸੇ ਮਾਂ ਦਾ ਪੁੱਤ ਬਚ ਸਕੇ, ਕਿਸੇ ਭੈਣ ਦਾ ਭਰਾ ਬਚ ਸਕੇ, ਕਿਸੇ ਭੈਣ ਦਾ ਪਤੀ ਬਚ ਸਕੇ। ਉਹ ਵੱਡੀ ਸਮਾਜ ਦੀ ਸੇਵਾ ਵਾ। ਤੇ ਔਰ ਇਹੀ ਬੇਨਤੀ ਕਰੂੰਗਾ, ਆਓ ਇਕੱਠੇ ਹੋ ਕੇ ਆਪਾਂ ਨਸ਼ਿਆਂ ਤੋਂ ਬਚ ਕੇ ਔਰ ਵੱਧ ਤੋਂ ਵੱਧ ਗਰੀਨਰੀ ਕਰੀਏ, ਤਾਂ ਕਿ ਆਪਾਂ ਆਪਣੇ ਜਿੱਥੇ ਬੱਚਿਆਂ ਨੂੰ ਪਾਲਦੇ ਹਾਂ, ਵਧੀਆ ਖੁਰਾਕ ਦਿੰਦੇ ਹਾਂ, ਤੇ ਉਸੇ ਤਰ੍ਹਾਂ ਉਹਨਾਂ ਨੂੰ ਸਾਫ਼ ਸੁਥਰੀ ਆਕਸੀਜਨ ਮਿਲ ਸਕੇ, ਉਹ ਬਿਮਾਰੀਆਂ ਤੋਂ ਬਚ ਸਕਣ। ਬਹੁਤ ਧੰਨਵਾਦ ਜੀ।
ਤੁਹਾਡਾ ਕਿਸ ਤਰ੍ਹਾਂ ਸਾਥ ਰਹੇਗਾ ਜਿਹੜੇ ਇਦਾਂ ਦੇ ਉਪਰਾਲੇ ਹੋ ਰਹੇ ਇਹਨਾਂ ਵੱਲੋਂ, ਹੋਰ ਉਪਰਾਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ, ਮੈਂ ਤਾਂ ਇਹਨਾਂ ਭਰਾਵਾਂ ਦੇ ਆਸ਼ੀਰਵਾਦ ਸਦਕਾ, ਮੈਂ ਫੇਰ ਦੱਸ ਰਿਹਾ ਵਾਂ ਵੀ ਇਹ ਭਰਾਵਾਂ ਦੇ ਆਸ਼ੀਰਵਾਦ ਸਦਕਾ ਅੱਜ ਮੈਂ 6 ਇਲੈਕਸ਼ਨ ਲੜੇ ਨੇ ਤੇ ਅੱਜ 3 ਵਾਰੀ ਕੌਂਸਲਰ ਬਣਿਆ ਤੇ ਇਸ ਵਾਰੀ ਐਮਐਲਏ ਬਣਿਆ। ਇਹ ਨੌਜਵਾਨ ਸਾਥੀਆਂ ਦੇ, ਸਾਡੇ ਵਰਮਾ ਜੀ ਬੈਠੇ ਨੇ, ਮੋਹਨ ਲਾਲ ਜੀ ਬੈਠੇ, ਚੌਧਰੀ ਸਾਹਿਬ, ਸਾਰੇ ਮਿਲ ਕੇ ਸਾਰੇ ਸਾਥੀ ਨੇ ਸਾਡੇ, ਸੂਦ ਸਾਹਿਬ ਔਰ ਜਿੰਨੇ ਵੀ ਸਾਥੀ ਨੇ, ਇਹਨਾਂ ਸਾਥੀਆਂ ਨੇ ਹਮੇਸ਼ਾ ਇਸ ਇਲਾਕੇ ਦੇ ਵਿੱਚੋਂ ਮੈਨੂੰ ਆਉਣ ਦੀ ਲੋੜ ਨਹੀਂ ਪਈ, ਆਪ ਬੁਲਾ ਕੇ ਆਪਣੀਆਂ ਡਿਊਟੀਆਂ ਆਪ ਸੰਭਾਲ ਕੇ, ਕਿਉਂਕਿ ਮੇਰਾ ਇਹ ਪਰਿਵਾਰ ਹੈ ਇੱਕ, ਤੇ ਇਹਨਾਂ ਨੇ ਸੰਭਾਲ ਕੇ ਮਿਲ ਕੇ ਮੈਨੂੰ ਆਸ਼ੀਰਵਾਦ ਦਿੱਤਾ। ਤੇ ਮੇਰਾ ਇੱਕੋ ਹੀ ਸੋਚ ਆ ਵੀ ਇਸ ਇਲਾਕੇ ਨੂੰ ਵਧੀਆ ਬਣਾਈਏ, ਔਰ ਮੇਰੀ ਸੋਚ ਇਹ ਵਧੀਆ ਬਣਾਵਾਂ। ਤੇ ਪਰ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਹਨਾਂ ਦੋਸਤਾਂ ਮਿੱਤਰਾਂ ਦਾ, ਇਹਨਾਂ ਛੋਟੇ ਭਰਾਵਾਂ ਦਾ ਮੈਂ ਜਿੰਨਾ ਇਹਨਾਂ ਨੇ ਆਸ਼ੀਰਵਾਦ ਦਿੱਤਾ ਤੇ ਉਹਦਾ ਮੁੱਲ ਮੈਂ ਅਗਲਾ ਜਨਮ ਲੈ ਕੇ ਵੀ ਨਹੀਂ ਮੋੜ ਸਕਦਾ। ਮੇਰੀ ਕੋਸ਼ਿਸ਼ ਹੈ ਇਸੇ ਜਨਮ ਦੇ ਵਿੱਚ ਇਹਨਾਂ ਨੂੰ ਇਹਦਾ ਮੈਂ ਸੂਦ ਸਮੇਤ ਮੁੱਲ ਮੋੜਾਂ।
ਮਹਾਰਾਣਾ ਪ੍ਰਤਾਪ ਨਗਰ ਦੇ ਵਿੱਚ ਪਹੁੰਚੇ, ਜਿੱਥੇ ਚਿੰਤਪੁਰਨੀ ਕਲੱਬ ਵੱਲੋਂ ਜਿਹੜੀ ਭਗਵਤ ਕਥਾ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ 1 ਤਰੀਕ ਨੂੰ ਕਲਸ਼ ਯਾਤਰਾ ਕੱਢੀ ਗਈ ਸੀ, ਤਾਂ 2 ਤਰੀਕ ਤੋਂ ਲੈ ਕੇ 8 ਤਰੀਕ ਤੱਕ ਇਸ ਜਗ੍ਹਾ ਦੇ ਉੱਤੇ ਜੋ ਭਗਵਤ ਕਥਾ ਕਰਾਈ ਜਾਏਗੀ। ਜਿੱਥੇ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੀ ਪਹੁੰਚੇ ਸੀ, ਅਸੀਂ ਉਹਨਾਂ ਨੂੰ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਸੀ ਇਹ ਨੌਜਵਾਨ ਪੀੜ੍ਹੀ ਨਸ਼ੇ ਤੋਂ ਮੁਕਤ ਹੋ ਕੇ ਅੱਜ ਇਹ ਅੱਛੇ ਉਪਰਾਲੇ ਕਰ ਰਹੇ ਆ ਤੇ ਜਾਗਰਣ ਵੀ ਕਰਵਾਉਂਦੇ ਇਸ ਜਗ੍ਹਾ ਦੇ ਉੱਤੇ, ਤਾਂ ਮੈਂ ਉਹਨਾਂ ਦੇ ਨਾਲ ਹਮੇਸ਼ਾ ਖੜਾ ਆ ਕਿ ਜੋ ਵਧੀਆ ਤੋਂ ਵਧੀਆ ਉਪਰਾਲੇ ਕਰਨ, ਤਾਂ ਮੈਂ ਹਮੇਸ਼ਾ ਹੀ ਉਹਨਾਂ ਦੇ ਨਾਲ ਇਸੇ ਤਰ੍ਹਾਂ ਹੀ ਖੜਾਂਗਾ। ਤੇ ਚਿੰਤਪੁਰਨੀ ਏਕਤਾ ਕਲੱਬ ਦੀ ਟੀਮ ਬੜੇ ਲੰਬੇ ਸਮੇਂ ਤੋਂ ਜੋ ਇਸ ਜਗ੍ਹਾ ਦੇ ਉੱਤੇ ਜੋ ਜਾਗਰਣ ਵੀ ਕਰਵਾਉਂਦੀ ਤੇ ਭਗਵਤ ਗੀਤਾ ਕਰਾਈ, ਤਾਂ ਅੱਗੇ ਵੀ ਇਸੇ ਤਰ੍ਹਾਂ ਹੀ ਭਗਵਤ ਗੀਤਾ ਹਰ ਸਾਲ ਹੋਏਗੀ। ਤੁਸੀਂ ਦੇਖਦੇ ਰਹੋ The Chirag News. Camera person ਦੇ ਨਾਲ ਮੈਂ ਸੰਦੀਪ ਚੱਢਾ, ਸ਼ੁਕਰੀਆ, ਧੰਨਵਾਦ।